ਸੰਗਤ ਨੂੰ ਅਪਣਾ ਜੀਵਨ ਬਣਾਓ ਭਾਈ, ਬਾਣੀ ਨੂੰ ਅਪਣਾ ਜੀਵਨ ਬਣਾਓ। ਇਹ ਜੀਵਨ ਰੋਣੇ ਧੋਣਿਆਂ ਵਾਸਤੇ ਨਹੀਂ ਮਿਲਿਆ, ਇਹ ਜ਼ਿੰਦਗੀ ਰੋਣ ਧੋਣ ਵਾਸਤੇ ਨਹੀਂ ਮਿਲੀ ਭਾਈ, ਇਹ ਜ਼ਿੰਦਗੀ ਝੂਰਨ ਵਾਸਤੇ ਨਹੀਂ ਮਿਲੀ, ਇਹ ਪਛਤਾਉਣ ਵਾਸਤੇ ਨਹੀਂ ਮਿਲੀ, ਮਿਹਣੇ ਮਾਰਨ ਵਾਸਤੇ ਨਹੀਂ ਮਿਲੀ। ਇਹ ਜ਼ਿੰਦਗੀ ਮਿਲੀ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬੇ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਸਾ ਦੇਹੀ
ਦੇਵ, ਹਰ ਕੀ ਸੇਵ।
ਸਾਰ ਮੰਤਰ ਚਾਰੋਂ ਕਾ ਚਾਰ, ਵਾਹਿਗੁਰੂ ਮੰਤਰ ਨਿਰਤਾਰ। ਕਲਪ ਕਲਪ ਪ੍ਰਤੱਖ ਅਕਸ਼ਰ ਕਹੀ, ਸ੍ਰੀ ਗੁਰੂ ਨਾਨਕ ਜਾਪਿਓ ਸਹੀ। ਨਿਜ ਆਤਮ ਪਰਮਾਤਮ ਦਰਸਿਓ, ਚਾਰ ਕਲਪ ਮੈਂ ਮੰਤਰ ਸਰਸਿਓ। ਸਾ ਮੰਤਰ ਪ੍ਰਭ ਖਾਲਸਾ ਦੀਨਾ, ਵਾਹਿਗੁਰੂ ਪਦ ਪਾਵਨ ਕੀਨਾ। ਗੁਰਮੁਖ ਕਲ ਵਿੱਚ ਕਲਯੁਗ ਦੇ ਵਿੱਚ ਬਾਣੀ ਪ੍ਰਗਟ ਹੋਈ ਹੈ, ਗੁਰੂ ਪ੍ਰਗਟ ਹੋਏ, ਇਹ ਵਾਹਿਗੁਰੂ ਮੰਤਰ ਵੀ ਪ੍ਰਗਟ ਹੋਇਆ।
ਪ੍ਰਗਟ ਹੋਆ।
ਬੋਲੋ
ਸਤਨਾਮ ਸ੍ਰੀ ਵਾਹਿਗੁਰੂ।
ਸਭ ਜਪਦੇ ਨੇ, ਪੂਰਬਲੇ ਭਗਤ ਵੀ ਜਪਦੇ ਨੇ, ਆਉਣ ਵਾਲੇ ਸਮੇਂ 'ਚ ਵੀ, ਹੁਣ ਵੀ ਸਭ ਇਹੀ ਜਾਪ ਜਪਦੇ ਨੇ। ਬੋਲੋ
ਸਤਨਾਮ ਸ੍ਰੀ ਵਾਹਿਗੁਰੂ।
ਕਿਉਂਕਿ ਗੁਰਮੁਖ ਕਲ ਵਿੱਚ
ਪ੍ਰਗਟ ਹੋਆ।